ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਰੋਡਵੇਜ਼ ਬੱਸਾਂ ਨੂੰ ਲੈ ਕੇ ਨਵਾਂ ਹੋਇਆ ਫਰਮਾਨ ਲਾਗੂ, 50,000 ਯਾਤਰੀਆਂ ਤੇ ਪਵੇਗਾ ਅਸਰ, 350 ਬੱਸਾਂ ਦਾ ਬਦਲਿਆ ਰੂਟ। ਸਾਹਿਬਾਬਾਦ ਟਰਾਂਸਪੋਰਟ ਕਾਰਪੋਰੇਸ਼ਨ ਨੇ 350 ਬੱਸਾਂ ਦੇ ਰੂਟ ਬਦਲਣ ਲਈ ਅੰਤਿਮ ਰੂਟ ਮੈਪ ਤਿਆਰ ਕੀਤਾ ਹੈ। ਰੂਟ ਬਦਲਣ ਕਾਰਨ ਹਰ ਰੋਜ਼ 50,000 ਯਾਤਰੀਆਂ ਨੂੰ ਵਾਧੂ ਕਿਰਾਏ ਦਾ ਬੋਝ ਝੱਲਣਾ ਪਵੇਗਾ। ਇਸ ਦੇ ਨਾਲ ਹੀ ਮੌਜੂਦਾ ਰੂਟਾਂ ਦੇ ਵਿਚਕਾਰ ਆਉਣ ਵਾਲੇ ਸ਼ਹਿਰਾਂ ਦੇ ਯਾਤਰੀਆਂ ਨੂੰ ਰੋਡਵੇਜ਼ ਬੱਸਾਂ ਸੇਵਾ ਦਾ ਲਾਭ ਨਾ ਮਿਲਣ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਇਸ ਦੇ ਨਾਲ ਹੀ ਹਰਿਦੁਆਰ ਅਤੇ ਰਿਸ਼ੀਕੇਸ਼ ਦਾ ਰੂਟ ਪਹਿਲਾਂ ਹੀ ਬਦਲਿਆ ਜਾ ਚੁੱਕਾ ਹੈ। ਗੜ੍ਹ ਮੁਕਤੇਸ਼ਵਰ ਵਿੱਚ NH 9 ਬੰਦ ਹੋਣ ਕਾਰਨ ਕੌਸ਼ਾਂਬੀ ਡਿਪੂ ਦੇ ਗੜ੍ਹ ਮੁਕਤੇਸ਼ਵਰ, ਸੰਭਲ, ਰਾਮਪੁਰਾ, ਮੁਰਾਦਾਬਾਦ, ਬਲੇਰੀ, ਧਾਮਪੁਰ ਅਤੇ ਕਾਲਾਗੜ੍ਹ ਜਾਣ ਵਾਲੀਆਂ ਬੱਸਾਂ ਦਾ ਰੂਟ 18 ਜੁਲਾਈ ਦੀ ਰਾਤ ਨੂੰ ਡਾਇਵਰਸ਼ਨ ਕੈਂਸਲ ਕਰਕੇ ਬਦਲਿਆ ਜਾਵੇਗਾ। ਇਸ ਦੇ ਨਾਲ ਹੀ ਗਾਜ਼ੀਆਬਾਦ ਡਿਪੂ ਤੋਂ ਬੁਲੰਦਸ਼ਹਿਰ, ਖੁਜਰਾ, ਅਲੀਗੜ੍ਹ ਅਤੇ ਮੇਰਠ ਜਾਣ ਵਾਲੀਆਂ ਬੱਸਾਂ ਦਾ ਰੂਟ ਸ਼ਹਿਰ ਵਿੱਚ ਬਾਹਰੀ ਵਾਹਨਾਂ ਤੇ ਪਾਬੰਦੀ ਕਾਰਨ ਬਦਲਿਆ ਜਾਵੇਗਾ। ਇਹਨਾਂ ਸ਼ਹਿਰਾਂ ਲਈ ਚੱਲਣ ਵਾਲੀਆਂ ਬੱਸਾਂ ਦੇ ਰੂਟ ਬਦਲਣ ਨਾਲ ਕਿਲੋਮੀਟਰ ਵੀ ਵਧਣਗੇ। ਜੇਕਰ ਇੱਕ ਆਮ ਬੱਸ ਦੀ ਦੂਰੀ 1 ਕਿਲੋਮੀਟਰ ਵੱਧਦੀ ਹੈ ਤਾਂ ਕਿਰਾਇਆ 1.30 ਰੁਪਏ ਵੱਧ ਜਾਵੇਗਾ। ਇਸ ਦੇ ਨਾਲ ਹੀ ਏਸੀ ਬੱਸਾਂ ਦਾ ਕਿਰਾਇਆ ਵੀ ਪ੍ਰਤੀ ਕਿਲੋਮੀਟਰ ਵਧੇਗਾ। ਇਕੱਲੇ ਕੌਸ਼ਾਂਬੀ ਡਿਪੂ ਦੇ ਬਲੇਰੀ ਦੀ ਰੂਟ ਦੇ ਪੰਜ ਖੇਤਰਾਂ ਦੀਆਂ ਲਗਭਗ 100 ਦੁਆਰਾ ਰੋਜ਼ਾਨਾ ਲਗਭਗ 20,000 ਯਾਤਰੀ ਯਾਤਰਾ ਕਰਦੇ ਹਨ। ਇਸੇ ਤਰ੍ਹਾਂ ਧਾਮਪੁਰ ਅਤੇ ਕਾਲਾਗੜ੍ਹ ਲਈ ਰੋਜ਼ਾਨਾ ਲਗਭਗ 6 ਤੋਂ 7,000 ਯਾਤਰੀ ਯਾਤਰਾ ਕਰਦੇ ਹਨ, ਯਾਨੀ ਕਿ ਕੁੱਲ ਮਿਲਾ ਕੇ 50,000 ਤੋਂ ਵੱਧ ਯਾਤਰੀਆਂ ਨੂੰ ਰੋਜ਼ਾਨਾ ਵਾਧੂ ਕਿਰਾਇਆ ਦੇਣਾ ਪਵੇਗਾ। ਅਧਿਕਾਰੀਆਂ ਦਾ ਮੰਨਣਾ ਹੈ ਕਿ ਲੰਬੇ ਰੂਟਾਂ ਤੇ ਬੱਸਾਂ ਦਾ ਕਿਰਾਇਆ 50 ਤੋਂ 100 ਰੁਪਏ ਵੱਧ ਸਕਦਾ ਹੈ। ਇਸ ਲਈ ਇਲੈਕਟ੍ਰੋਨਿਕ ਟਿਕਟ ਮਸ਼ੀਨ ਨੂੰ ਵੀ ਅਪਡੇਟ ਕੀਤਾ ਜਾਵੇਗਾ। ਮੋਦੀ ਨਗਰ ਵਿੱਚ ਮੇਰਠ ਰੋਡ ਬੰਦ ਹੋਣ ਕਾਰਨ ਪਿਛਲੇ ਕਈ ਦਿਨਾਂ ਤੋਂ ਡਾਇਵਰਸ਼ਨ ਚੱਲ ਰਿਹਾ ਹੈ। ਇੱਥੇ ਮੇਰਠ ਜਾਣ ਵਾਲੀਆਂ ਬੱਸਾਂ ਨੂੰ ਦਿੱਲੀ ਮੇਰਠ ਐਕਸਪ੍ਰੈਸਵੇ ਰਾਹੀਂ ਭੇਜਿਆ ਜਾ ਰਿਹਾ ਹੈ। ਲਾਲ ਕੁਆਨ ਵਿਖੇ ਅਸਥਾਈ ਬੱਸਾਂ ਸਟੇਸ਼ਨ ਬਣਾਇਆ ਜਾਵੇਗਾ। ਸ਼ਹਿਰ ਵਿੱਚ ਬੱਸਾਂ ਦੇ ਦਾਖਲੇ ਤੇ ਪੂਰੀ ਤਰ੍ਹਾਂ ਪਾਬੰਦੀ ਲੱਗਣ ਤੋਂ ਬਾਅਦ ਅਲੀਗੜ੍ਹ ਦੇ ਬੁਲੰਦਸ਼ਹਿਰ ਤੋਂ ਬੱਸਾਂ ਦੀ ਸੰਚਾਲਨ ਲਈ ਲਾਲ ਕੁਆਨ ਵਿਖੇ ਇੱਕ ਅਸਥਾਈ ਬੱਸ ਸਟੇਸ਼ਨ ਬਣਾਇਆ ਜਾਵੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।